ਹਾਂਜੀ, ਆਪਾਂ ਜਾ ਰਹੇ ਹਾਂ ਅੱਜ ਸਵਿਸ ਬੱਸ ਰਾਹੀਂ। ਬੱਸ ਦੇ ਵਿੱਚ ਸਾਰੇ ਇੰਡੀਅਨ ਸੀਗੇ ਲਗਭਗ ਅਤੇ ਤਿੰਨ ਬੱਸਾਂ ਜਾ ਰਹੀਆਂ ਨੇ ਇਕੱਠੀਆਂ। ਬਹੁਤ ਜ਼ਿਆਦਾ ਇੰਜੋਏ ਕਰ ਰਹੇ ਹਾਂ, ਵੀਡੀਓ 'ਚ ਬਣੇ ਰਹੋ। ਸੋ ਇੱਥੇ ਅਸੀਂ ਪਹੁੰਚ ਚੁੱਕੇ ਹਾਂ, ਹੁਣ ਬਾਰਡਰ ਕ੍ਰੋਸ ਕਰਨ ਲੱਗੇ ਹਾਂ। ਸੋ ਕੋਈ ਏਡੀ ਖਾਸ ਚੈਕਿੰਗ ਨਹੀਂ, ਕੋਈ ਬੱਸ ਦੇ ਅੰਦਰ ਨਹੀਂ ਆਇਆ ਕਿ ਕੌਣ, ਕਿਸੇ ਕੋਲ ਪਰਮੈਸੋ ਦੀ ਸਿਜੋਰਨੋ ਹੈਗੀ ਜਾਂ ਨਹੀਂ। ਸੋ ਬਸ ਉਹਨਾਂ ਨੇ ਦੇਖਿਆ ਕਿ ਠੀਕ ਹੈ, ਤੁਸੀਂ ਐਂਟਰ ਹੋ ਰਹੇ ਹੋ, ਓਕੇ ਆ। ਅਤੇ ਆਹ ਸਾਈਨ ਬੋਰਡ ਲੱਗਾ ਹੋਇਆ ਸੀਗਾ। ਸੋ ਇੱਥੋਂ ਸਟਾਰਟ ਹੋ ਗਿਆ ਸਵਿਸ, ਇੱਕ ਸਵਰਗ ਆਪਾਂ ਕਹਿ ਸਕਦੇ ਹਾਂ। ਜਿਹੜਾ ਫਸਟ ਟਾਈਮ ਵਿਜ਼ਿਟ ਕਰ ਰਿਹਾ ਉਹਦੇ ਲਈ ਤਾਂ ਇੱਕ ਸਵਰਗ ਹੀ ਆ। ਪਹਾੜੀਆਂ, ਸ਼ਹਿਰ, ਇੰਨੀ ਜ਼ਿਆਦਾ ਸਫਾਈ, ਬਹੁਤ ਹੀ ਵਧੀਆ ਜਿਹੜਾ ਦੇਖਣ ਨੂੰ ਲੱਗਦਾ ਵਾ। ਅਤੇ ਆਹ ਸਭ ਤੋਂ ਪਹਿਲਾਂ ਇੱਥੇ ਝੀਲ ਆ ਜਾਂਦੀ ਆ। ਸੋ ਗਰਮੀ ਹੋਣ ਕਰਕੇ ਲੋਕ ਝੀਲ ਦੇ ਆਸੇ-ਪਾਸੇ ਹੈਗੇ ਨੇ, ਨਹਾ ਰਹੇ ਨੇ। ਅਤੇ ਆਹ ਸਵਿਸ ਦੀ ਟ੍ਰੇਨ ਹੋ ਗਈ ਜੋ ਇਟਲੀ ਤੋਂ ਚੱਲਦੀ ਆ ਅਤੇ ਇੱਥੇ ਐਂਟਰ ਹੁੰਦੀ ਆ। ਬਹੁਤ ਸੋਹਣੀਆਂ ਲੋਕੇਸ਼ਨਸ ਹੈਗੀਆਂ ਨੇ। ਇੱਥੇ ਅਸੀਂ ਰੁਕੇ ਸੀਗੇ, ਹੁਣ ਰੁਕ ਕੇ ਇੱਥੇ ਕਫੇ ਵਗੈਰਾ ਪੀਤੀ ਅਤੇ ਪੰਦਰਾਂ ਕੁ ਮਿੰਟ ਦਾ ਸਟੋਪ ਸੀਗਾ। ਅਤੇ ਇੱਧਰ ਦੇਖੀਏ ਤਾਂ ਬੱਸਾਂ ਨੇ, ਤਿੰਨ ਬੱਸਾਂ ਸੀ ਜਿਹੜੀਆਂ ਇਕੱਠੀਆਂ ਚੱਲੀਆਂ ਨੇ। ਸੋ ਉੱਥੇ ਕਫੇ ਵਗੈਰਾ ਅਸੀਂ ਆਪਣਾ ਘਰ ਵਾਲੀ ਚਾਹ ਵਗੈਰਾ ਪੀਤੀ ਅਤੇ ਇਹ ਪਹਾੜੀਆਂ ਦਾ ਵਿਊ ਹੋ ਗਿਆ। ਵਿਊ ਬਹੁਤ ਘੈਂਟ ਆ, ਘੈਂਟ ਘੈਂਟ, ਇੱਕ ਨੰਬਰ ਕੰਮ ਆ ਪੂਰਾ। ਸੋ ਪਹਾੜੀਆਂ ਇੱਦਾਂ ਲੱਗਦੀਆਂ ਨੇ ਕਿ ਹਾਂ ਉਹਨਾਂ ਨੂੰ ਖੁਦ ਜਿਵੇਂ ਡਿਜ਼ਾਇਨ ਕੀਤਾ ਹੁੰਦਾ, ਪਰ ਨਹੀਂ, ਇਹ ਰਿਐਲਿਟੀ ਆ। ਇਸ ਤੋਂ ਅੱਗੇ ਆਪਾਂ ਜਾਵਾਂਗੇ, ਹੋਰ ਵੀ ਜ਼ਿਆਦਾ ਜਿਹੜੀ ਵਧੀਆ ਜਗ੍ਹਾ ਆਉਣਗੀਆਂ। ਅਤੇ ਇੱਥੇ ਫਿਰ ਟਨਲ ਆ ਜਾਂਦੀ ਆ, ਕਿਉਂਕਿ ਪਹਾੜਾਂ ਨੂੰ ਜਿਹੜਾ ਇਸ ਤਰ੍ਹਾਂ ਕੱਟ ਕੇ ਰਸਤਾ ਬਣਾਇਆ ਜਾਂਦਾ ਵਾ। ਦੇਖੋ ਤੁਸੀਂ ਵਿਊ ਕਿੰਨਾ ਘੈਂਟ ਆ। ਜਿਹੜੇ ਘਰ ਨੇ, ਦੇਖੋ ਘਰ ਕਿੰਨੇ ਸੋਹਣੇ ਲੱਗਦੇ ਨੇ, ਜਿਵੇਂ ਅਸੀਂ ਮੂਵੀਜ਼ ਦੇਖਦੇ ਸੀਗੇ, ਉਹਨਾਂ ਦੀ ਜਿਹੜੀ ਸ਼ੂਟਿੰਗ ਉਹ ਇੱਥੇ ਕੀਤੀਆਂ ਜਾਂਦੀਆਂ ਨੇ। ਸੋ ਆਪਾਂ ਨੂੰ ਲੱਗਦਾ ਵੀ ਸ਼ਾਇਦ ਉੱਦਾਂ ਹੀ ਕੰਪਿਊਟਰ ਨਾਲ ਏ ਆਈ ਦਾ ਵਿਊ ਆ ਜੋ ਵੀ ਆ, ਪਰ ਨਹੀਂ, ਰੀਅਲ ਦੇ ਵਿੱਚ ਹੀ ਇਹ ਜਗ੍ਹਾ ਇੰਨੀ ਸੋਹਣੀ ਆ। ਜਿਹੜੇ ਘਰ ਨੇ ਲੱਕੜ ਦੇ, ਇੰਨੇ ਸੋਹਣੇ ਬਣੇ ਹੋਏ ਨੇ ਕਿ ਤੁਹਾਡੀ ਇੱਕ ਵਾਰ ਤਾਂ ਜਿਹੜੀ ਰੂਹ ਖੁਸ਼ ਹੋ ਜਾਂਦੀ ਆ ਕਿ ਹਾਂ, ਕਿ ਅੱਜ ਜਿਹੜਾ ਦੁਨੀਆ 'ਤੇ ਆਇਆ ਦਾ ਨਾ, ਅੱਜ ਸਵਿਸ ਦੇਖ ਕੇ ਜਿਹੜਾ ਇੰਨਾ ਮਨ ਖੁਸ਼ ਹੋਇਆ ਵਾ। ਸੋ ਬੱਸ ਦੇ ਵਿੱਚ ਇਹ ਆ ਕਿ ਸਫ਼ਰ ਥੋੜ੍ਹਾ ਜਿਹਾ ਵਧੀਆ ਲੱਗਦਾ ਵਾ, ਕਿਉਂਕਿ ਉੱਦਾਂ ਜੇ ਤੁਸੀਂ ਕਾਰ 'ਚ ਜਾਂਦੇ ਹੋ, ਡਰਾਈਵ ਕਰਨਾ ਤੁਸੀਂ ਵੀ ਬੰਦਾ ਥੱਕ ਜਾਂਦਾ ਵਾ। ਸੋ ਫਿਰ ਤਿੰਨ ਚਾਰ ਦਿਨ ਘੱਟੋ ਘੱਟ ਤੁਸੀਂ ਸਟੇਅ ਕਰਕੇ ਹੈ ਨਾ ਰਹੋ, ਫਿਰ ਤੁਸੀਂ ਵਧੀਆ ਦੇਖ ਸਕਦੇ ਹੋ। ਸੋ ਬਹੁਤ ਹੀ ਵਧੀਆ ਜਿਹੜਾ ਵਿਊ ਆ। ਜੇ ਆਸੇ ਪਾਸੇ ਇਟਲੀ 'ਚ ਦੇਖੀਏ ਟੈਂਪਰੇਚਰ ਤੀਹ ਆ, ਤਾਂ ਸਵਿਸ 'ਚ ਆ ਕੇ ਅਠਾਰਾਂ ਵੀਹ ਕੁ ਰਹਿ ਜਾਂਦਾ, ਠੰਡਾ ਵਾ ਕਾਫੀ ਜ਼ਿਆਦਾ। ਸੋ ਆਹ ਜਗ੍ਹਾ ਦੇ ਉੱਪਰ ਵੀ ਜਿਹੜੀ ਕਾਫੀ ਬਾਲੀਵੁੱਡ ਦੀਆਂ ਫਿਲਮਾਂ ਜਿਹੜੀ ਉਹ ਸ਼ੂਟ ਹੋਈਆਂ ਸੀਗੀਆਂ।
ਸੋ ਇੱਥੇ ਵੀ ਆਪਾਂ ਦੇਖਦੇ ਹਾਂ ਕਿ ਗਾਣਿਆਂ ਦੀ ਸ਼ੂਟਿੰਗ ਅਤੇ ਹੋਰ ਫਿਲਮਾਂ ਦੀ ਸ਼ੂਟਿੰਗ ਇੱਥੇ ਚੱਲਦੀ ਹੀ ਰਹਿੰਦੀ ਆ। ਆ ਫਿਰ ਤੋਂ ਇੱਕ ਲੇਕ ਆ ਗਈ। ਲੇਕ ਦੇ ਵਿੱਚ ਆ ਬੋਟ ਵਗੈਰਾ ਅਤੇ ਜਿਹੜੇ ਲੋਕ ਪਸੰਦ ਕਰਦੇ ਨੇ ਕੁਦਰਤ ਨੂੰ, ਉਹ ਇੱਥੇ ਵਸੇ ਹੋਏ ਨੇ, ਉਹਨਾਂ ਦੇ ਘਰ ਬਣਾਏ ਹੋਏ ਨੇ। ਸੋ ਇਹ ਬੋਟ ਵਗੈਰਾ ਇੱਥੋਂ ਲੈ ਕੇ ਅਸੀਂ ਜਿਹੜਾ ਲੇਕ ਦਾ ਜਿਹੜਾ ਆਨੰਦ ਲੈ ਸਕਦੇ ਹਾਂ। ਬਹੁਤ ਹੀ ਘੈਂਟ ਜਿਹੜੀ ਲੋਕੇਸ਼ਨ। ਸੋ ਹੁਣ ਜਾ ਰਹੇ ਹਾਂ ਅਸੀਂ ਅੱਗੇ, ਬਟ ਜਾਂਦੇ ਜਾਂਦੇ ਜਿਹੜੀਆਂ ਵੀ ਚੀਜ਼ਾਂ ਨੇ ਅਸੀਂ ਉਹ ਦੇਖ ਰਹੇ ਹਾਂ ਬੱਸ ਦੇ ਵਿੱਚ। ਸਾਰੇ ਇੰਜੋਏ ਕਰ ਰਹੇ ਨੇ। ਸੋ ਆਪਾਂ ਵਧੀਆ ਪੂਰਾ ਆਨੰਦ ਲੈ ਰਹੇ ਹਾਂ ਜੀ ਜਗ੍ਹਾ ਦਾ। ਸੋ ਲੋਕੇਸ਼ਨਾਂ ਕਦੇ ਸੱਜੇ ਪਾਸੇ ਆ ਜਾਂਦੀ ਹੈ ਵਧੀਆ, ਕਦੇ ਖੱਬੇ ਹੱਥ। ਲੋਕੇਸ਼ਨਾਂ ਸਾਰੇ ਪਾਸੇ ਵਧੀਆ ਆਈ ਜਾਂਦੀਆਂ ਨੇ। ਹੁਣ ਅਸੀਂ ਉੱਪਰ ਜਾਈ ਜਾ ਰਹੇ ਹਾਂ ਅਤੇ ਜੇ ਥੱਲੇ ਦੇਖੀਏ ਤਾਂ ਹੁਣ ਕਾਫੀ ਜ਼ਿਆਦਾ ਜਿਹੜੀ ਉਚਾਈ 'ਤੇ ਅਸੀਂ ਪਹੁੰਚ ਚੁੱਕੇ ਹਾਂ। ਸੋ ਜੇ ਥੱਲੇ ਨੂੰ ਝਾਤੀ ਮਾਰੀਏ ਤਾਂ ਕਾਫੀ ਜ਼ਿਆਦਾ ਜਿਹੜੀ ਹੁਣ ਉੱਪਰ ਬੱਸ ਆ ਚੁੱਕੀ ਆ। ਅਤੇ ਫਾਈਨਲੀ ਅਸੀਂ ਜਿਹੜਾ ਫਸਟ ਸਟੋਪ ਉੱਥੇ ਆ ਚੁੱਕੇ ਹਾਂ। ਇੱਥੇ ਹੁਣ ਅਸੀਂ ਉਤਰਾਂਗੇ ਅਤੇ ਇੱਥੇ ਜਿਹੜੀ ਕੇਬਲ ਟ੍ਰੇਨ ਅਸੀਂ ਲੈ ਕੇ ਅੱਗੇ ਵਧਾਂਗੇ। ਸੋ ਇਹ ਜਗ੍ਹਾ ਵੀ ਬਹੁਤ ਸੋਹਣੀ ਆ। ਘਰ ਕਿੱਦਾਂ ਬਣਾਏ ਹੋਏ ਨੇ ਪਹਾੜਾਂ ਦੇ ਵਿੱਚ। ਸੋ ਲੱਕੜ ਦੇ ਘਰ ਬਹੁਤ ਹੀ ਸੋਹਣੇ ਲੱਗਦੇ ਨੇ ਦੇਖ ਕੇ। ਸੋ ਜਿਹੜਾ ਕੁਦਰਤੀ ਉਰੇ ਜਿਹੜਾ ਘਾਹ ਵਾ, ਉਹ ਇੱਦਾਂ ਆਪਣੇ ਆਪ ਹੀ ਜਿਵੇਂ ਇੱਕ ਕਟਿੰਗ ਦੇ ਵਿੱਚ ਰਹਿੰਦਾ ਵਾ, ਆਪਣੇ ਆਪ ਹੀ ਇੰਨਾ ਵਧੀਆ ਵਾ। ਜਿਵੇਂ ਆਪਾਂ ਆਮ ਦੇਖਦੇ ਨਹੀਂ ਤਾਂ ਹੈ ਨਾ ਉੱਗੜ ਧੱਗੜ ਜਿਹਾ ਘਾਹ ਹੋ ਜਾਂਦਾ, ਬਟ ਉੱਦਾਂ ਨਹੀਂ, ਆਪਣੇ ਆਪ ਹੀ ਇਹ ਇੰਨਾ ਖੂਬਸੂਰਤ ਆ ਪਹਾੜ ਅਤੇ ਇੱਥੇ ਦੇ ਇੱਥੇ ਦੀ ਹਰਿਆਲੀ ਜਿਹੜੀ ਹੈ ਨਾ, ਤਾਂ ਹੀ ਜਿਹੜੀ ਸਾਰੀ ਦੁਨੀਆ ਜਿਹੜੀ ਉਹਨੂੰ ਅਟਰੈਕਟ ਕਰਦੀ ਹੈ ਇਹ ਵਾਲੀਆਂ ਜਗ੍ਹਾਵਾਂ। ਆਹ ਹੋ ਗਿਆ ਸਤਾਲਾ ਹੋ ਗਿਆ, ਫਾਰਮ ਹੋ ਗਿਆ ਗਾਵਾਂ ਦਾ। ਅਤੇ ਇਹ ਵੀ ਇੱਥੇ ਆ ਕੇ ਤਾਂ ਇੰਨਾ ਕੁ ਸੋਹਣਾ ਲੱਗਦਾ ਬਹੁਤ ਜ਼ਿਆਦਾ, ਜਦ ਕਿ ਇਟਲੀ 'ਚ ਇੰਨੇ ਜ਼ਿਆਦਾ ਸਤਾਲੇ ਨੇ, ਬਟ ਇੱਥੇ ਇਹ ਵੀ ਸੋਹਣੇ ਲੱਗਦੇ ਨੇ। ਸੋ ਇਹ ਸਾਰਾ ਕੁਛ ਏ ਆਈ ਦਾ ਵਿਊ ਹੀ ਲੱਗਦਾ ਜੇ ਅਸੀਂ ਆਪਾਂ ਆਪਣੀਆਂ ਅੱਖਾਂ ਦੇ ਨਾਲ ਦੇਖਦੇ ਹਾਂ, ਕਿਉਂਕਿ ਮੋਬਾਇਲ ਦੇ ਕੈਮਰੇ ਦੇ ਵਿੱਚ ਉਹ ਗੱਲ ਫਿਰ ਵੀ ਨਹੀਂ ਬਣਦੀ, ਬਟ ਜੋ ਅਸੀਂ ਆਪ ਆ ਕੇ ਦੇਖਦੇ ਹਾਂ ਆਪਣੀਆਂ ਅੱਖਾਂ ਦੇ ਨਾਲ, ਫਿਰ ਐਂ ਲੱਗਦਾ ਕਿ ਕੋਈ ਹੋਰ ਹੀ ਦੁਨੀਆ ਇਹ। ਸੋ ਘੁੰਮਦੇ ਘੁਮਾਉਂਦੇ ਜਿਹੜੀ ਫਸਟ ਲੋਕੇਸ਼ਨ ਆ ਉਹਦੇ ਵੱਲ ਨੂੰ ਆਪਾਂ ਵੱਧਦੇ ਹਾਂ, ਜਿੱਥੋਂ ਕਿ ਅਸੀਂ ਕੇਬਲ ਟ੍ਰੇਨ ਜਿਹੜੀ ਲੈ ਕੇ ਉਹ ਅੱਗੇ ਜਾਣਾ, ਅਸੀਂ ਉੱਪਰ ਜਾਣਾ।
ਸੋ ਆਹ ਸਾਰੇ ਘਰ ਹੋ ਗਏ, ਲੱਕੜ ਦੇ ਬਣੇ ਹੋਏ ਨੇ। ਅਤੇ ਜੇ ਉੱਪਰ ਆਪਾਂ ਦੇਖੀਏ ਟੋਪ ਦੇ ਉੱਪਰ ਹਲੇ ਵੀ ਜਿਹੜੀ ਸਨੋ ਆ ਉਹ ਪਈ ਆ, ਜਦ ਕਿ ਅਗਸਤ ਦਾ ਮਹੀਨਾ ਚੱਲਦਾ ਪਿਆ, ਗਰਮੀ ਕਾਫੀ ਆ, ਬਟ ਹਲੇ ਵੀ ਜਿਹੜੀ ਸਨੋ ਆ ਪਹਾੜਾਂ ਦੇ ਉੱਪਰ ਹੈਗੀ ਆ। ਲੋ ਜੀ, ਇੱਥੇ ਹੁਣ ਰੈਸਟੋਰੈਂਟ ਵਗੈਰਾ ਆ ਗਏ ਨੇ ਅਤੇ ਫਸਟ ਪਲੇਸ ਇਹ ਆ ਗਈ। ਅਤੇ ਇੱਥੇ ਜੋ ਵੀ ਤੁਹਾਨੂੰ ਆਹ ਛੋਟੀ ਛੋਟੀਆਂ ਜਿਹੜੀਆਂ ਟ੍ਰੇਨਸ ਵਗੈਰਾ ਵੀ ਹੈਗੀਆਂ ਨੇ, ਇਹ ਪਹਾੜੀ ਦੇ ਉੱਪਰ ਚੱਕਰ ਲਵਾ ਦਿੰਦੀਆਂ ਨੇ। ਇਹਦੀ ਵੀ ਤੁਸੀਂ ਟਿਕਟ ਲੈ ਸਕਦੇ ਹੋ, ਇਹਦੇ ਰਾਹੀਂ ਵੀ ਤੁਸੀਂ ਉੱਪਰ ਜਾ ਸਕਦੇ ਹੋ, ਜਾਂ ਹੋਰ ਵੀ ਤਰੀਕੇ ਨੇ, ਬਟ ਜਿਹੜਾ ਆਪਾਂ ਤਰੀਕਾ ਸਿਲੈਕਟ ਕੀਤਾ ਉਹ ਹੈਗਾ ਕੇਬਲ ਟ੍ਰੇਨ ਰਾਹੀਂ, ਕਿਉਂਕਿ ਇਹ ਜਿਹੜੀ ਟ੍ਰੇਨ ਆ ਇਹਦੇ ਵਿੱਚ ਸਫ਼ਰ ਆਪਾਂ ਨੋਰਮਲੀ ਕਰ ਲੈਂਦੇ ਹਾਂ, ਬਟ ਜਿਹੜੀ ਕੇਬਲ ਟ੍ਰੇਨ ਆ ਉਹ ਇੱਕ ਅਲੱਗ ਅਲੱਗ ਅਹਿਸਾਸ ਆ ਉਹਦੇ ਵਿੱਚ ਜਾਣ ਦਾ। ਸੋ ਇਸ ਕਰਕੇ ਆਪਾਂ ਉਹਨੂੰ ਜਿਹੜਾ ਸਿਲੈਕਟ ਕੀਤਾ ਵਾ। ਸੋ ਇੱਥੇ ਜਿਹੜੀ ਕਾਫੀ ਚੀਜ਼ਾਂ ਜਿਹੜੀਆਂ ਐਕਟੀਵਿਟੀਜ਼ ਇੱਥੇ ਹੋ ਰਹੀਆਂ ਨੇ, ਆਪਾਂ ਦੇਖ ਰਹੇ ਹਾਂ ਕਿ ਉੱਪਰੋਂ ਹੈ ਨਾ ਜਹਾਜ਼ ਦੇ ਵਿੱਚੋਂ ਇਹ ਜਿਹੜੇ ਜੋ ਵੀ ਆ ਹੈਲੀਕਾਪਟਰ ਵੀ ਘੁੰਮ ਰਹੇ ਨੇ ਅਤੇ ਹਵਾਈ ਜਹਾਜ਼ ਰਾਹੀਂ ਵੀ ਜਾ ਰਹੇ ਨੇ। ਸੋ ਆਪਾਂ ਇੱਥੇ ਰੁਕੇ ਹਾਂ ਹੁਣ, ਇੱਥੋਂ ਹੁਣ ਚੱਲੇ ਹਾਂ ਅੱਗੇ ਆਪਾਂ। ਸੋ ਸਾਰੇ ਜਿਹੜੇ ਵੀਡੀਓ ਬਣਾ ਰਹੇ ਨੇ, ਕਿਉਂਕਿ ਪਹਾੜ ਨੇ ਜਿਹੜੇ ਉਹ ਦੇਖਣ ਵਾਲੇ ਨੇ, ਬੜੇ ਘੈਂਟ ਨੇ। ਲੋ ਜੀ, ਆਪਾਂ ਸਾਰੇ ਹੋ ਗਏ ਹਾਂ ਜੀ ਉੱਧਰ ਨੂੰ ਹੁਣ, ਅਤੇ ਇੱਧਰਲਾ ਵਿਊ ਚੈੱਕ ਕਰੋ ਮਾੜਾ ਜਿਹਾ। ਹਾਂਜੀ, ਲੋ ਜੀ, ਟਾਈਮ ਲੰਘੀ ਜਾ ਰਿਹਾ। ਸੋ ਆਹ ਸਾਰਾ ਮੈਪ ਆ ਕਿ ਤੁਸੀਂ ਕਿੱਥੇ ਕਿੱਥੇ ਜਾ ਸਕਦੇ ਹੋ, ਠੀਕ ਹੈ। ਟੋਪ ਆਫ ਯੂਰਪ ਉੱਥੇ ਵੀ ਜਾ ਸਕਦੇ ਹੋ। ਸੋ ਆਹ ਕੁਛ ਕੁ ਬ੍ਰੈਂਡ ਇਧਰ ਵਾਚ ਵਗੈਰਾ ਤੁਸੀਂ ਬਾਏ ਕਰ ਸਕਦੇ ਹੋ। ਸੋ ਆਹ ਉਹ ਪੁਆਇੰਟ ਆ ਗਿਆ ਜੀ ਜਿੱਥੇ ਆਪਾਂ ਇਸ ਤਰੀਕੇ ਰਾਹੀਂ ਜਾ ਸਕਦੇ ਹਾਂ। ਸੋ ਆਪਾਂ ਆ ਗਏ ਹਾਂ ਇਹਦੇ ਉੱਪਰ। ਸੋ ਸੱਤਰ ਕੁ ਯੂਰੋ ਟਿਕਟ ਹੈ ਇਹਦੀ, ਅਤੇ ਉੱਦਾਂ ਵੈਸੇ ਸਸਤੀ ਮਿਲ ਗਈ ਸੀ ਸਾਨੂੰ because ਕਾਫੀ ਜ਼ਿਆਦਾ ਡੇਢ ਸੌ ਬੰਦਾ ਸੀਗਾ, ਇਸ ਕਰਕੇ ਉਹਨਾਂ ਨੇ ਪੰਜਾਹ ਕੁ ਯੂਰੋ ਦੀ ਲਾਤੀ ਸੀਗੀ ਇੱਕ ਟਿਕਟ। ਸੋ ਆਉਣ ਜਾਣ ਤੁਹਾਡਾ ਵਿੱਚ ਹੀ ਆ ਟਿਕਟ ਦੇ। ਬਹੁਤ ਵਧੀਆ ਵਿਊ ਜਿਹੜਾ ਦਿਖਦਾ ਵਾ ਉੱਪਰੋਂ ਜਦ ਤੁਸੀਂ ਜਾਂਦੇ ਹੋ। ਥੱਲੇ ਤੁਹਾਨੂੰ ਗਾਵਾਂ ਜਿਹੜੀਆਂ ਨੇ ਉਹ ਦਿਖਦੀਆਂ ਨੇ, ਕੁਛ ਕੁ ਲੋਕ ਨੇ ਜਿਹੜੇ ਉਹ ਆਪਣਾ ਇੰਜੋਏ ਕਰਦੇ ਨੇ, ਨੀਚੇ ਬੱਚੇ ਖੇਡਦੇ ਨੇ। ਸੋ ਅਸੀਂ ਦੇਖ ਸਕਦੇ ਹਾਂ ਕਿ ਵਿਊ ਬੜਾ ਘੈਂਟ ਆ ਅਤੇ ਮੇਨ ਗੱਲ ਤੁਹਾਡੇ ਮਨ ਨੂੰ ਸਕੂਨ ਮਿਲਦਾ ਵਾ ਇੱਦਾਂ ਦੀ ਜਗ੍ਹਾ ਦੇ ਵਿੱਚ ਆ ਕੇ ਤੁਸੀਂ ਵਧੀਆ ਫੀਲ ਕਰਦੇ ਹੋ। ਸੋ ਬੰਦੇ ਨੂੰ ਜ਼ਰੂਰ ਆਪਣੇ ਬਿਜੀ ਸ਼ਡਿਊਲ ਦੇ ਵਿੱਚੋਂ ਟਾਈਮ ਕੱਢ ਕੇ ਇੱਕਣ ਆਉਣਾ ਚਾਹੀਦਾ ਵਾ।
ਸੋ ਇੱਕ ਵਾਰ ਤਾਂ ਇਹ ਲੱਗਦਾ ਕਿ ਇਹ ਏ ਆਈ ਦਾ ਜਿਹੜਾ ਵਿਊ ਆ, ਬਟ ਇਹ ਹੈ ਹੀ ਇੰਨਾ ਸੋਹਣਾ ਵਾ ਕਿ ਇੱਕ ਵਾਰ ਜ਼ਰੂਰ ਬੰਦੇ ਨੂੰ ਭੁਲੇਖਾ ਪਾਉਂਦਾ। ਲਓ ਜੀ, ਆਹ ਸਾਰਾ ਜਿਹੜਾ ਵਿਊ ਆ, ਇਹਦੇ ਵਿੱਚ ਜਿਹੜੀ ਇਹ ਕੇਬਲ ਟ੍ਰੇਨ ਦਾ ਡੱਬਾ ਵਾ, ਇਹਦੇ ਵਿੱਚ ਘੱਟੋ ਘੱਟ ਅੱਠ ਜਣੇ ਬੈਠ ਸਕਦੇ ਨੇ ਇੱਕ ਵਾਰ ਦੇ ਵਿੱਚ। ਸੋ ਤੁਹਾਨੂੰ ਇਹ ਲੈ ਜਾਂਦਾ ਉੱਪਰ। ਲਓ ਜੀ, ਇੱਥੇ ਆਪਾਂ ਪਹੁੰਚ ਗਏ ਹੁਣ, ਇੱਥੇ ਆਪਾਂ ਨੂੰ ਉਤਾਰਤਾ। ਕੁਛ ਕਾ ਪਾਰਕ ਸੋਹਣੀ ਬਣੀ ਹੋਈ ਹੈ, ਫੋਟੋ ਫੋਟੋ ਆਪਾਂ ਖਿਚਾਈਆਂ ਇੱਥੇ, ਮਾੜੇ ਮੋਟੇ ਐਕਸ਼ਨ ਕੀਤੇ, ਗਾਵਾਂ ਦੇਖੀਆਂ, ਇਹ ਚੱਲ ਰਹੀਆਂ ਸੀਗੀਆਂ, ਇਹਨਾਂ ਦੇ ਗਲਾਂ ਦੇ ਵਿੱਚ ਟੱਲੀਆਂ ਜਿਹੜੀਆਂ ਪਾਈਆਂ ਗਈਆਂ ਨੇ। ਸੋ ਆਪਾਂ ਮਾੜਾ ਮੋਟਾ ਬਲੌਗ ਬਣਾਉਣ ਲੱਗ ਗਏ ਕਿ ਹਾਂ ਦੱਸਣ ਲੱਗ ਗਏ ਸੀਗੇ ਕਿ ਆ ਬਰਫ਼ ਪਈ ਹੋਈ ਆ, ਠੰਡ ਵੀ ਆ। ਸੋ ਲੋਕੇਸ਼ਨ ਪੂਰੀ ਘੈਂਟ ਸੀਗੀ। ਇੱਥੇ ਹੁਣ ਦੋ ਕੁ ਘੰਟੇ ਆਪਾਂ ਸਟੇ ਕੀਤੀ ਸੀਗੀ, ਰੁਕੇ ਸੀਗੇ ਅਤੇ ਫੋਟੋਆਂ ਵਗੈਰਾ ਕੀਤੀ ਆ, ਵੀਡੀਓਜ਼ ਬਣਾਈਆਂ। ਲੋਕੇਸ਼ਨ ਬੜੀ ਘੈਂਟ ਸੀਗੀ, ਪਹਾੜੀਆਂ ਬਹੁਤ ਸੋਹਣੀਆਂ ਸੀਗੀਆਂ, ਠੰਡੀ ਠੰਡੀ ਹਵਾ ਜਿਹੀ ਵੀ ਚੱਲਦੀ ਸੀਗੀ, ਜਿੱਦਾਂ ਬਰਫ਼ ਕਰਕੇ ਵੀ ਬਰਫ਼ ਪਈ ਹੋਈ ਆ, ਸੋ ਫਿਰ ਠੰਡ ਲੱਗਦੀ ਸੀਗੀ। ਅਤੇ ਆਪਾਂ ਇਹੀ ਦੱਸ ਰਹੇ ਹਾਂ ਕਿ ਹਾਂ ਪਹਾੜ ਦੇ ਉੱਪਰ ਜਿਹੜੀ ਬਰਫ਼ ਆ ਹਲੇ ਵੀ ਆ ਅਤੇ ਮੌਸਮ ਠੰਡਾ ਵਾ। ਗਾਵਾਂ ਨੇ ਦੇਖ ਲਓ, ਗਾਵਾਂ ਇੱਦਾਂ ਹੀ ਹੈ ਨਾ ਚਰਦੀਆਂ ਰਹਿੰਦੀਆਂ ਨੇ, ਕੁਛ ਨਹੀਂ ਕਹਿੰਦੀਆਂ ਹੈਗੀਆਂ, ਅਤੇ ਟੱਲੀਆਂ ਇਹਨਾਂ ਦੀਆਂ ਵੱਜਦੀਆਂ ਰਹਿੰਦੀਆਂ ਨੇ। ਸੋ ਸਾਰੇ ਲੋਕ ਜਿਹੜੇ ਇੰਜੋਏ ਕਰ ਰਹੇ ਨੇ। ਸੋ ਇੱਥੇ ਵਧੀਆ ਜਗ੍ਹਾ ਬਣੀ ਹੋਈ ਆ ਘੁੰਮਣ ਘਾਮਣ ਨੂੰ, ਸਾਰਾ ਕੁਛ ਵਧੀਆ। ਅਤੇ ਇਹ ਨਾਲ ਹੀ ਜਿਹੜੇ ਰੈਸਟੋਰੈਂਟ ਬਣੇ ਹੋਏ ਨੇ। ਸੋ ਆਹ ਨੀਚੇ ਤੋਂ ਅਸੀਂ ਆਏ ਸੀਗੇ ਉੱਪਰ ਤੱਕ, ਇੱਥੇ ਜਿਹੜਾ ਲਾਸਟ ਜਿਹੜਾ ਸਟੋਪ ਉਰੇ ਰੁਕ ਜਾਂਦਾ ਆ ਕੇ। ਸੋ ਇੱਥੇ ਆ ਗਏ ਆਪਾਂ ਹੁਣ। ਵਿਊ ਬਹੁਤ ਘੈਂਟ ਸੀਗਾ। ਜੇ ਆਓ ਤਾਂ ਘੱਟੋ ਘੱਟ ਤਿੰਨ ਚਾਰ ਦਿਨ ਦਾ ਤਾਂ ਟੂਰ ਹੋਣਾ ਚਾਹੀਦਾ ਤੁਹਾਡਾ, ਕਿਉਂਕਿ ਇੱਕ ਦਿਨ ਦੇ ਵਿੱਚ ਤਾਂ ਕੁਛ ਵੀ ਨਹੀਂ। ਇੱਕ ਦਿਨ ਦੇ ਵਿੱਚ ਤਾਂ ਫਿਰ ਇਹੀ ਆ ਵੀ ਘੰਟਾ ਇੱਥੇ ਕੁ ਲਾ ਜਾਓ, ਘੰਟਾ ਉੱਥੇ ਲਾ ਜਾਓ, ਬਟ ਇਹ ਜਗ੍ਹਾ ਜਿਹੜੀ ਆ ਇੱਕ ਦਿਨ ਪੂਰਾ ਇੱਥੇ ਚਾਹੀਦਾ। ਜੇ ਤੁਸੀਂ ਸਵੇਰੇ ਨੌ ਦਸ ਕੁ ਵਜੇ ਆਉਂਦੇ ਹੋ ਤਾਂ ਸ਼ਾਮ ਨੂੰ ਪੰਜ ਵਜੇ ਇੱਥੋਂ ਜਾਓ, ਤਾਂ ਵਾਕਈ ਫਿਰ ਉਹ ਜਿਹੜਾ ਸਕੂਨ ਆ ਉਹ ਮਿਲਦਾ ਵਾ। ਸੋ ਆਪਾਂ ਥੋੜ੍ਹੇ ਮੋਟੇ ਜਿਹੜੇ ਮਸਤੀ ਮੁਸਤੀ ਟਾਈਪ ਜਿਹੇ ਕੀਤੇ, ਉੱਦਾਂ ਸ਼ੂਟਿੰਗ ਕੀਤੀਆਂ। ਸੋ ਵਧੀਆ ਸੀ, ਸਾਰਾ ਮਾਹੌਲ ਘੈਂਟ ਸੀਗਾ। ਇੱਕ ਵਾਰ ਜੇ ਇਹ 'ਚ ਬਹਿੰਦੇ ਹਾਂ ਤਾਂ ਡਰ ਜ਼ਰੂਰ ਲੱਗਦਾ ਵਾ, ਕਿਉਂਕਿ ਉੱਚੀ ਜਿਹੜੀ ਆ ਕਾਫੀ ਜ਼ਿਆਦਾ ਉਚਾਈ ਆ, ਬਟ ਫਿਰ ਜਦ ਵਾਪਸ ਆਉਣ ਲੱਗੇ ਫਿਰ ਨਹੀਂ, ਫਿਰ ਥੋੜ੍ਹਾ ਜਿਹਾ ਵਧੀਆ ਫੀਲ ਹੋਇਆ ਕਿ ਠੀਕ ਆ। ਪਹਿਲਾਂ ਪਹਿਲਾਂ ਜ਼ਰੂਰ ਇੱਕ ਵਾਰ ਡਰ ਲੱਗਦਾ। ਸੇ ਗਾਵਾਂ ਆਪਾਂ ਦੇਖ ਸਕਦੇ ਹਾਂ, ਗਾਵਾਂ ਦੂਰ ਦੂਰ ਤੱਕ ਚਰਦੀਆਂ ਰਹਿੰਦੀਆਂ ਨੇ ਇੱਕਣੇ।
ਸੋ ਇੱਦਾਂ ਦਾ ਸਾਰਾ ਜਿਹੜਾ ਵਿਊ ਆ ਉਹ ਅਸੀਂ ਦੇਖ ਸਕਦੇ ਹਾਂ। ਸੋ ਇਹ ਲਗਾਤਾਰ ਜਿਹੜੀ ਕੇਬਲ ਟ੍ਰੇਨਸ ਇਹ ਚੱਲਦੀਆਂ ਰਹਿੰਦੀਆਂ ਨੇ, ਭਾਵੇਂ ਇਹਦੇ ਵਿੱਚ ਕੋਈ ਬੈਠੇ ਨਾ ਬੈਠੇ, ਇਹਨਾਂ ਨੇ ਖਾਲੀ ਵੀ ਘੁੰਮੀ ਜਾਣਾ। ਹੁਣ ਦੇਖ ਸਕਦੇ ਹਾਂ ਅਸੀਂ ਉਹ 'ਚ ਦੋ ਤਿੰਨ ਕੁ ਜਾਣੇ ਨੇ, ਜਾਈ ਵੀ ਜਾਣਾ, ਉੱਧਰੋਂ ਆਈ ਵੀ ਜਾਣਾ ਇਹਨਾਂ ਨੇ। ਸੋ ਰੁਕਣਾ ਨਹੀਂ ਹੈਗਾ, ਕਿਉਂਕਿ ਇਸ ਤਰ੍ਹਾਂ ਜਿਹੜਾ ਸਰਕਲ ਇਹਦਾ ਚੱਲੀ ਜਾਂਦਾ ਵਾ, ਆਉਂਦੇ ਜਾਂਦੇ ਰਹਿੰਦੇ ਨੇ ਲੋਕ। ਸੋ ਵਿਊ ਦੇਖੋ ਕਿੰਨਾ ਘੈਂਟ ਆ ਰਿਹਾ, ਹਰਿਆਲੀ ਸਾਰੇ ਪਾਸੇ। ਸੋ ਇਹੀ ਚੀਜ਼ ਆ ਸਵਿਸ ਦੇ ਵਿੱਚ, ਇੰਨਾ ਖੂਬਸੂਰਤ ਆ ਕਿ ਇੰਨੇ ਜ਼ਿਆਦਾ ਜਿਹੜਾ ਟੂਰਿਸਟ ਇੱਥੇ ਹਰ ਸਾਲ ਆਉਂਦੇ ਨੇ ਅਤੇ ਜਿਹਦੇ ਕਰਕੇ ਇਹਨਾਂ ਨੂੰ ਬਹੁਤ ਜ਼ਿਆਦਾ ਜਿਹੜਾ ਬੈਨੀਫਿਟ ਹੁੰਦਾ ਵਾ। ਸੋ ਸਾਫ਼ ਸਫਾਈ ਬਹੁਤ ਜ਼ਿਆਦਾ ਰੱਖੀ ਹੋਈ ਇਹਨਾਂ ਨੇ। ਇੱਦਾਂ ਨਹੀਂ ਕਿ ਤੁਹਾਨੂੰ ਹਾਂ ਉੱਥੇ ਕਾਗਜ਼ ਉੱਦਾਂ ਹੀ ਸਿੱਟੇ ਮਿਲ ਜਾਣਗੇ ਜਾਂ ਖਲਾਰਾ ਪਿਆ ਮਿਲ ਜਾਊਗਾ, ਨਹੀਂ, ਇਸ ਗੱਲ ਦਾ ਖਾਸ ਧਿਆਨ ਰੱਖਿਆ ਗਿਆ। ਡਸਟਬਿਨ ਸਾਰੇ ਪਾਸੇ ਪਏ ਨੇ। ਸੋ ਲੋਕ ਬੜੇ ਪਿਆਰ ਦੇ ਨਾਲ ਬੜੀ ਸਾਂਭ ਸੰਭਾਲ ਰੱਖਦੇ ਨੇ ਹਰ ਚੀਜ਼ ਦੀ। ਅਤੇ ਹਾਂਜੀ, ਕਰੋ ਚੈੱਕ ਜੀ, ਦੇਖੋ ਕਿੰਨਾ ਵਧੀਆ ਵਿਊ ਆ। ਅਤੇ ਨੀਚੇ ਅਸੀਂ ਦੇਖ ਸਕਦੇ ਹਾਂ ਜਿਹੜੇ ਕਾਰਾਵਾਨਸ ਖੜ੍ਹੇ ਨੇ, ਜਿਹਦੇ ਵਿੱਚ ਕਿ ਸਟੇਅ ਕੀਤੀ ਹੋਈ ਹੈ ਗੋਰਿਆਂ ਨੇ। ਇੱਥੇ ਉਹ ਰੁਕਦੇ ਨੇ, ਮਹੀਨਾ ਖੰਡ ਰਹਿੰਦੇ ਨੇ। ਲਓ ਜੀ, ਹੁਣ ਆਪਾਂ ਆ ਚੁੱਕੇ ਹਾਂ ਇੰਟਰਲਾਕਨ। ਸੋ ਇੱਥੇ ਜਿਹੜੀਆਂ ਫਿਲਮਾਂ ਦੀ ਸ਼ੂਟਿੰਗ ਹੋਈ ਸੀ, ਬਹੁਤ ਜ਼ਿਆਦਾ ਬਾਲੀਵੁੱਡ ਜਿਹੜੀ ਫਿਲਮਾਂ ਦੀ ਸ਼ੂਟਿੰਗ ਹੋਈ ਸੀ। ਸੋ ਪੈਰਾਗਲਾਈਡਿੰਗ ਵੀ ਹੋ ਰਹੀ ਆ, ਪੈਰਾਸ਼ੂਟ ਰਾਹੀਂ ਆ ਰਹੇ ਨੇ ਉੱਪਰ ਤੋਂ, ਕਿਉਂਕਿ ਇੱਥੇ ਪਾਰਕ ਆ, ਉਹਦੇ ਵਿੱਚ ਫਿਰ ਉਤਰਦੇ ਨੇ। ਸੋ ਆਹ ਜਗ੍ਹਾ ਜਿਹੜਾ ਵਿਕਟੋਰੀਆ ਵਿਕਟੋਰੀਆ ਇਹ ਹੋਟਲ ਆ। ਸੋ ਇੱਥੇ ਫਿਲਮਾਂ ਦੀ ਸ਼ੂਟਿੰਗ ਹੋਈ ਸੀਗੀ। ਆ ਫਿਰ ਤੋਂ ਜਿਹੜਾ ਜਹਾਜ਼ ਆ ਉਹਦੇ ਵਿੱਚ ਛਾਲਾਂ ਮਾਰੀਆਂ ਗਈਆਂ ਨੇ ਅਤੇ ਥੱਲੇ ਉਤਰਨਗੇ ਇਹ। ਸੋ ਆਹ ਅਸੀਂ ਕਈ ਬਾਲੀਵੁੱਡ ਮੂਵੀਜ਼ ਦੇ ਵਿੱਚ ਆਹ ਵਾਲਾ ਅਸੀਂ ਜਿਹੜਾ ਹੋਟਲ ਆ ਅਸੀਂ ਜ਼ਰੂਰ ਦੇਖਿਆ ਹੋਊਗਾ। ਸੋ ਇੱਥੇ ਜਿਹੜੀ ਸ਼ੂਟਿੰਗ ਹੁੰਦੀ ਰਹਿੰਦੀ ਆ। ਸੋ ਅਸੀਂ ਸਟਰੀਟ ਦੇ ਵਿੱਚ ਚੱਲਦੇ ਹਾਂ ਅੱਗੇ ਅਤੇ ਦੇਖਦੇ ਹਾਂ ਕਿ ਕਿਵੇਂ ਦਾ ਇੱਥੇ ਹੈਗਾ ਵਾ ਮਾਹੌਲ। ਅਸੀਂ ਐਕਚੁਅਲੀ ਅਸੀਂ ਜਾਣਾ ਸੀਗਾ ਜਿੱਥੇ ਰੈਸਟੋਰੈਂਟ, ਇੰਡੀਅਨ ਰੈਸਟੋਰੈਂਟ, ਉੱਥੇ ਜਾਣਾ ਸੀਗਾ, ਬਟ ਉਹ ਨਾਲੇ ਸੀਗਾ ਤੁਰ ਕੇ। ਅਤੇ ਦੇਖੋ ਸਾਹਮਣੇ ਸਾਨੂੰ ਜਿਹੜੇ ਇੰਡੀਅਨ ਫਲੈਗ ਸਾਨੂੰ ਨਜ਼ਰ ਆ ਰਹੇ ਨੇ। ਸੋ ਇਹ ਜਿਹੜੇ ਇੰਡੀਅਨ ਰੈਸਟੋਰੈਂਟ ਨੇ ਸਾਨੂੰ ਅਕਸਰ ਮਿਲ ਜਾਣਗੇ ਸਵਿਸ ਦੇ ਵਿੱਚ ਵੀ। ਸੋ ਆਹ ਇੱਕ ਵਿਊ ਆ, ਜਿਹੜੇ ਲੋਕ ਸਾਰੇ ਟੂਰਿਸਟ ਹੀ ਨੇ, ਕੁਛ ਬਾਏ ਕਰ ਰਹੇ ਨੇ, ਘੁੰਮ ਫਿਰ ਰਹੇ ਨੇ, ਆਪਣਾ ਇੰਜੋਏ ਕਰ ਰਹੇ ਨੇ।
ਸੋ ਦੇਖੋ ਜਿਹੜੀ ਆਹ ਵਾਲੀ ਆ ਹੋਰਸ ਰਾਈਡਿੰਗ, ਇਹ ਵੀ ਇੱਥੇ ਹੋ ਰਹੀ ਆ ਬਹੁਤ ਜ਼ਿਆਦਾ। ਸੋ ਜਿਹਨੇ ਤਾਂਗੇ ਦਾ ਸਫ਼ਰ ਕਰਨਾ ਉਹ ਵੀ ਕਰ ਸਕਦਾ। ਦੇਖੋ ਬਹੁਤ ਘੈਂਟ ਜਿਹੜਾ ਮਾਹੌਲ ਆ। ਸੋ ਇਹਦਾ ਵੀ ਆਪਾਂ ਦੇਖ ਸਕਦੇ ਹਾਂ ਕਿ ਆ ਫਿਰ ਤੋਂ ਨੀਚੇ ਆ ਰਿਹਾ। ਇਹਨਾਂ ਨੇ ਉਤਰਨਾ ਪਾਰਕ ਦੇ ਵਿੱਚ ਹੀ ਹੁੰਦਾ। ਸੋ ਇਹਨਾਂ ਦਾ ਹੈਗਾ ਵਾ ਇਹ, ਜੇ ਤੁਸੀਂ ਜਾਣਾ ਚਾਹੁੰਦੇ ਹੋ ਤਾਂ ਇਹਦੀ ਢਾਈ ਸੌ ਜਿਹੜੀ ਸਵਿਸ ਜਿਹੜੀ ਫਰੈਂਕ ਦੀ ਹੈਗੀ ਆ ਕੋਸਟ, ਤੁਹਾਨੂੰ ਉੱਪਰ ਲੈ ਜਾਣਗੇ ਅਤੇ ਉੱਥੋਂ ਤੁਹਾਨੂੰ ਜਿਹੜਾ ਨਾਲ ਕੋਈ ਜਿਹੜਾ ਉਹ ਛਾਲ ਮਾਰੂਗਾ ਅਤੇ ਤੁਸੀਂ ਵਧੀਆ ਇੰਜੋਏ ਕਰ ਸਕਦੇ ਹੋ ਜੇ ਤੁਹਾਡਾ ਇੰਟਰਸਟ ਹੈਗਾ ਵਾ। ਬਟ ਉੱਦਾਂ ਦਾ ਡਰ ਹੀ ਲੱਗਦਾ ਵਾ। ਦੇਖੋ ਆਹ ਉਹਨਾਂ ਦਾ ਹੈਗਾ ਵਾ, ਏਕਣ ਤੁਹਾਨੂੰ ਲੈ ਆਉਂਦੇ ਨੇ। ਸੋ ਆਹ ਜਿਹੜੀ ਜਗ੍ਹਾ ਵਾ, ਇੱਥੇ ਜਿਹੜਾ ਕਾਫੀ ਜ਼ਿਆਦਾ ਫਿਲਮਾਂ ਦਾ ਜਿਹੜੀ ਸ਼ੂਟਿੰਗ ਉਹ ਹੋਈ ਸੀਗੀ ਇਸ ਜਗ੍ਹਾ ਦੇ ਉੱਪਰ। ਸੋ ਇਸ ਜਗ੍ਹਾ ਦੇ ਉੱਪਰ ਸ਼ਾਹਰੁਖ ਖਾਨ ਨੇ ਜਿਹੜਾ ਕਾਜਲ ਨੂੰ ਉਹ ਰੋਜ਼ ਫੜਾਇਆ ਹੁੰਦਾ। ਦਿਲ ਵਾਲੇ ਦੁਲਹਨੀਆ ਲੈ ਜਾਏਂਗੇ ਇਸ ਫਿਲਮ ਦੀ ਸ਼ੂਟਿੰਗ ਹੋਈ ਸੀ ਇਹ ਜਗ੍ਹਾ ਦੇ ਉੱਪਰ। ਸੋ ਆਹ ਵਾਲਾ ਜਿਹੜਾ ਸਟੈਚੂ ਬਹੁਤ ਜ਼ਿਆਦਾ ਮਸ਼ਹੂਰ ਆ ਯਸ਼ ਚੋਪੜਾ ਦਾ, ਕਿਉਂਕਿ ਉਹਨੇ ਇੰਨੀਆਂ ਜ਼ਿਆਦਾ ਫਿਲਮਾਂ ਦੀ ਸ਼ੂਟਿੰਗ ਇੱਥੇ ਕੀਤੀ ਆ ਇਸ ਏਰੀਏ ਦੇ ਵਿੱਚ, ਇਸ ਕਰਕੇ ਉਹਨੂੰ ਬ੍ਰੈਂਡ ਐਂਬੈਸਡਰ ਬਣਾ ਦਿੱਤਾ ਗਿਆ ਸੀਗਾ, ਕਿਉਂਕਿ ਇੰਡੀਅਨ ਦੇ ਇੰਡੀਅਨ ਲੋਕ ਇੰਨੇ ਜ਼ਿਆਦਾ ਆਏ ਦਿਲ ਵਾਲੇ ਦੁਲਹਨੀਆ ਲੈ ਜਾਏਂਗੇ ਅਤੇ ਹੋਰ ਇੰਨੀਆਂ ਫਿਲਮਾਂ ਦੀ ਸ਼ੂਟਿੰਗ, ਜਿਹਦੇ ਕਰਕੇ ਟੂਰਿਸਟ ਬਹੁਤ ਜ਼ਿਆਦਾ ਵਧਿਆ ਵਾ। ਇਸ ਕਰਕੇ ਸਾਰਾ ਕ੍ਰੈਡਿਟ ਜਿਹੜਾ ਯਸ਼ ਚੋਪੜਾ ਨੂੰ ਗਿਆ ਵਾ।